ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਧਰਮਕੋਟ ਜੀ, ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਚਾਰ ਨਗ, ਦੋ ਤੋਕੜ, ਦੋ ਸੂਏ ਸਵਾਏ ਆ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ,
ਸਤਿ ਸ਼੍ਰੀ ਅਕਾਲ ਵੀਰੇ। ਵੀਰੇ ਨਾਮ ਮੇਰਾ ਸੁਖਵਿੰਦਰ ਸਿੰਘ, ਸ਼ਹਿਰ ਧਰਮਕੋਟ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ।
8847755544।
ਠੀਕ ਹੈ ਵੀਰੇ, ਆਪਣੇ ਕੋਲ ਨਗ ਹੈਗੇ ਚਾਰ ਜੀ।
ਚਾਰ ਨਗ ਆ ਵੀਰੇ ਆਪਣੇ ਕੋਲੇ, ਜਿੱਧਰੋਂ ਮਰਜ਼ੀ ਵੀਰੇ ਕਰ ਲਓ, ਇੱਧਰੋਂ ਹੀ ਕਰ ਲਓ ਸ਼ੁਰੂ, ਕੋਈ ਨਹੀਂ।
ਠੀਕ ਆ, ਕਿੱਧਰੋਂ ਸ਼ੁਰੂ ਕਰਕੇ ਬਾਈ?
ਜਰਸੀ ਤੋਂ ਵੀਰੇ ਸੂਆ ਪਹਿਲਾਂ ਸੂਈ ਹੋਈ ਆ, ਦੂਜੇ ਵਾਸਤੇ ਟੀਕਾ ਭਰੇ ਨੂੰ ਹਜੇ 4-5 ਦਿਨ ਹੀ ਹੋਏ ਆ, ਕੋਈ ਡੇਢ ਮਹੀਨਾ ਨਹੀਂ ਹੋਇਆ ਹੈਗਾ ਕਿ ਨਾ ਚੱਕ ਜਾਵੇ ਤੇ ਨਾ ਉਦਾਂ ਹੈ ਨਾ।
ਇੱਧਰੋਂ ਸ਼ੁਰੂ। ਇੱਕ ਨੰਬਰ ਤੋਂ। ਸੂਆ ਕਿੰਨਵਾਂ ਜੀ ਇਹਦਾ? ਹਾਂਜੀ, 4 5 ਦੇ। ਹਾਂ,
ਜਿਹੜੀ ਸਚਾਈ ਆ, ਡਿਸਚਾਰਜ ਦੀ ਤਰ੍ਹਾਂ ਇਹ ਕਰਦੀ ਪਈ ਆ। ਤੇ ਦੁੱਧ ਇਸ ਟਾਈਮ ਵੀਰੇ 8 ਹੋਊਗਾ, ਤੁਸੀਂ 7.5 ਕਿਲੋ ਦੀ ਆਪਣੀ ਗਰੰਟੀ ਆ।
ਠੀਕ ਆ, ਜੋਖ ਦਾਂਗੇ।
ਆਪਣਾ ਜੋਖਣ ਵਾਲਾ ਕੰਮ ਆ, ਪਿਛਲੀ ਵੀਡੀਓ 'ਚ ਬੰਦਿਆਂ ਨੇ ਲੀਟਰ ਮਰਾ ਕੇ ਦਿੱਤੀ ਆ ਆਪਾਂ।
ਆਏ ਨਹੀਂ ਬਈ ਘਰੇ ਜਾ ਕੇ ਕਹਿ ਦੂਗਾ ਬੰਦਾ।
ਮੈਂ ਕਿਹਾ ਘਰੇ ਜਾ ਕੇ ਵੀਰੇ ਤੁਹਾਡਾ ਘਟ ਜੇ, ਲੱਖ ਘਟ ਜੇ, ਆਪਣੇ ਕਿੱਲੇ ਤੇ ਘਟ ਗਿਆ, ਉਹਦੀ ਜ਼ਿੰਮੇਵਾਰੀ ਹੈ ਬਸ।
ਠੀਕ ਆ।
ਇਹ ਨਹੀਂਗਾ ਕਿ ਆਪਣਾ ਉਦਾਂ ਹੀ
7.5 ਕਿਲੋ ਜੋਖ ਕੇ ਲੈ ਜੇ, ਨਹੀਂ ਅਗਲਾ ਕਹਿ ਦਿੰਦਾ ਨਾ ਉੱਧਰ ਜੋਗੇ ਨਾ ਉੱਧਰ ਜੋਗੇ, ਬਾਈ ਮਹੀਨਾ ਹੋ ਗਿਆ ਇਹ ਆ।
ਜੋਖ ਕੇ ਵੀਰੇ। ਹਾਂ ਪਤਾ ਕੀ ਵੀਰੇ, ਟੀਕਾ ਆਪਣੇ ਬੰਦਿਆਂ ਨੇ ਨਾਲ ਵੀ ਦਿੱਤਾ ਪੈਂਦਾ, ਉਹ ਵੀ ਆਪਾਂ ਦੇ ਦਾਂਗੇ, ਜਰਸੀ ਦਾ ਹੀ ਭਰਾਇਆ।
ਹੂੰ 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 ਠੀਕ ਆ।
ਤੇ ਵੱਛੀ ਦੀ ਬਿਊਟੀ ਦੇਖ ਲੈ।
ਸੋਹਣਾ ਮੁੱਠੀ ਵਾਲਾ ਥਣ, ਗੁਲਾਬੀ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ।
ਹਾਂ ਦੇ ਆ ਜਾ,
ਬਾਕੀ ਥਣ ਚੈੱਕ ਵੀ ਕਰ ਸਕਦੇ ਹੋ ਤੁਸੀਂ।
ਲੰਮਾ ਤੋਰ ਦਿੰਨੇ।
ਨਿੱਗਰ ਨਰੋਈ ਪੂਰੀ ਆ ਹਨਾ ਬਾਈ?
ਬਰਾੜ ਸਾਹਿਬ ਕਿਸੇ ਪਾਸਿਓਂ ਵੀ ਖੁੰਝੀ ਨਹੀਂ ਗੀ, ਬਿਊਟੀ ਪੱਖ ਚੋਂ, ਲੇਵੇ ਚੋਂ, ਚਵਾਈ ਚੋਂ, ਠੰਡੀ ਸੀਲ ਪੂਰੀ ਰੱਜ ਕੇ ਆ।
ਹੂੰ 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 ਸਾਰੇ ਪੱਖ ਤੋਂ ਚੰਗੀ ਆ ਪੂਰੇ, ਕੁਆਲਿਟੀ ਕੁਆਲਿਟੀ ਪੂਰੀ ਚੰਗੀ ਆ ਹਨਾ।
ਦੇਖ ਯਾਰ ਬੱਚਾ ਯਾਰ ਹਜੇ ਤਾਂ ਠੀਕ ਆ, ਇਹਨੇ ਮੰਨ ਕੇ ਚੱਲ ਬੱਚੇ ਦਾ ਜ਼ੋਰ ਤਾਂ ਆਊਗਾ ਹੀ।
ਇਹ ਤਾਂ ਗੱਲ ਹੈਗੀ ਆ, ਜੇ ਖਾਊ ਫੇਰ ਹੀ ਧੱਕਾ ਕਰੂ, ਜਿਹਦਾ ਆਪਦਾ ਹੀ ਢਿੱਡ ਨਾ ਭਰਿਆ ਉਹ ਧੱਕਾ ਵੀ ਕਿੱਧਰ ਦੀ ਕਰ ਜੂ ਫਿਰ।
ਹਾਂ ਲੈ ਬਿਲਕੁਲ ਬਿਲਕੁਲ।
ਜਾਇਜ਼ ਡਿਮਾਂਡ ਬਾਈ, ਜਾਇਜ਼।
ਬਰਾੜ ਸਾਹਿਬ ਜੈ ਦੀ ਮੈਂ ਗੱਲ ਕਰਦਾ ਪਹਿਲਾਂ, ਐਡੀ ਵੱਛੀ ਨਹੀਂ ਕੋਈ ਦਊਗਾ ਜਿੰਨੇ ਦੀ ਆਪਾਂ ਗਾਂ ਦੇ ਦੇਣੀ ਆ।
ਨਹੀਂ ਦਿੰਦਾ।
ਵੱਛੀ ਨਹੀਂ ਦੇਣੀ ਕਿਸੇ ਨੇ, ਜਿਹੜਾ ਮੁੱਲ ਆਪਾਂ ਕਰਤਾ 22,000 ਦੀ ਆਪਾਂ ਦੇਣੀ ਆ ਇਹ ਵਾਲੀ।
ਹੂੰ ਹੂੰ ਇਹ ਆਫਰ ਹੀ ਆ,
ਮੈਂ ਕਿਹਾ 10 ਜੇ ਕੋਈ ਦੇ ਗਿਆ ਤਾਂ ਵੀ ਜ਼ਿੰਮੇਵਾਰੀ ਆਪਣੀ।
ਇੱਥੇ ਬੈਠੇ ਆ।
ਹਾਂ
ਠੀਕ ਆ। ਆਮ ਜਰਸੀ ਆਪਾਂ ਖਾਲੀ ਛੋਟਾ ਬੱਚਾ ਲੈਣ ਉੱਠ ਜਾਗੇ, 20-22 ਹਜ਼ਾਰ ਦਾ ਅਗਲਾ ਉਹਦਾ ਹੀ ਮੰਗ ਲੈਂਦਾ। ਇਹ ਤੁਹਾਨੂੰ ਵੀਰੇ ਬਰੀਡ ਵਾਲੀ ਵੱਛੀ ਮਿਲ ਜਾਣੀ ਆ, 7.5 ਕਿਲੋ ਦੁੱਧ ਮਿਲ ਜਾਣਾ, ਥਣਾਂ ਦੀ ਓਕੇ ਆ।
ਬਰਾੜ ਸਾਹਿਬ ਦੇ ਦੇ
ਜੇ ਕੱਲ ਨੂੰ ਗੱਭਣ ਰਹਿ ਗਈ ਤਾਂ ਜਿੰਨੇ ਰੁਪਈਆਂ ਦੀ ਮਰਜ਼ੀ ਜਿਹਨੂੰ ਮਰਜ਼ੀ ਫੜਾ ਦੇਵੇ ਹਨਾ ਬਾਈ।
ਮੈਂ ਇਹ ਯਾਰ ਬਈ ਇੱਕ ਤੋਹਫਾ, ਠੀਕ ਆ, ਭਾਵੇਂ ਯਾਰ ਆਪਦੇ ਘਰੇ ਤੱਕ ਮੰਨ ਕੇ ਰਿਪੀਟ ਵੀ ਕਰ ਜੇ ਨਾ, ਲੱਖ ਵਾਰੀ ਕਰ ਜੇ, ਟੀਕਾ ਚੰਗਾ ਭਰਿਆ ਗਿਆ ਨਾ, ਜਿਹੋ ਜਿਹੇ ਮਰਜ਼ੀ ਬੱਚੇ ਲੈ ਲਾ, ਜਿੰਨੇ ਮਰਜ਼ੀ ਸੂਏ ਪੀ ਲਾ ਯਾਰ।
ਹੂੰ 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 ਜਿਹੋ ਜੇ ਮਰਜ਼ੀ, ਬਾ ਮੁੱਲ ਵੀ ਕਿਹੜਾ ਬਾਈ,
ਮੇਰੀ ਗੱਲ ਨਾਲ ਵੱਛੀ ਕੌਣ ਦੇ ਦੂ ਬਾਈ ਯਾਰ, ਦੇ ਦੂ ਬਾਈ ਕੋਈ ਐਡਾ ਕੋਈ ਬੱਚਾ 10-10 ਹਜ਼ਾਰ ਮੰਗੀ ਜਾਂਦੇ ਬਾਈ, ਹਜੇ ਜਿਹੜਾ ਦੁੱਧ ਪੀਂਦਾ ਪਿਆ ਤੇ ਠੀਕ ਆ, ਇਹਨਾਂ ਦੁੱਧ ਦੇਣਾ ਘਰੇ ਜਾ ਕੇ, ਸਹੀ ਆ ਕਿ ਨਹੀਂ ਬਾਈ?
ਨਹੀਂ ਦਿੰਦਾ। ਦੁੱਧ ਪੀਂਦਾ ਜਿਹੜਾ, ਹਾਂ ਖਰਚਾ ਆਪਦਾ ਕੱਢੀ ਜਾਣਾਗਾ, ਗੱਭਣ ਹੋ ਹੀ ਜਾਣਾ, ਗੱਭਣ ਨੂੰ ਤਾਂ ਏਡੀ ਕਿੱਡੀ ਕੁ ਗੱਲ ਆ।
ਖਰਚਾ ਕੱਢੂਗੀ ਬਾਈ, ਹੁਣ ਠੰਡ ਦੇ ਦੇਣਾ ਠੀਕ ਆ, ਜੋ ਮਰਜ਼ੀ ਪਾਲਾ ਦੁੱਧ, ਭਾਵੇਂ 10 ਕਿਲੋ ਚੋਲਾ।
ਹੂੰ ਹੂੰ
ਇਹ ਗਰਮੀ 'ਚ ਡਰ ਹੁੰਦਾ, ਸਿਆਲਾਂ 'ਚ ਡਰ ਹੀ ਕੋਈ ਨਹੀਂ, ਤੇ ਧੱਕੇ ਮਾਰਨੇ ਪੈਂਦੇ ਇਹਨਾਂ ਨੂੰ।
ਹੂੰ ਡਰ ਹੀ ਕੋਈ ਨਹੀਂ, ਇਹ ਤਾਂ ਗੱਲ ਹੈਗੀ।
2 ਨੰਬਰ, ਇਹਦਾ ਸੂਆ ਕਿੰਨਵਾਂ ਬਾਈ?
ਬਰਾੜ ਸਾਹਿਬ, ਭਾਵੇਂ ਤੀਜਾ ਮੰਨ ਲਓ, ਭਾਵੇਂ ਦੂਜਾ ਮੰਨ ਲਓ, ਕਿਉਂਕਿ ਇਹ ਲਿਆਂਦੀ ਆ, ਇਹਦਾ ਆਪਾਂ ਨੂੰ ਗਰੰਟਡ ਪਤਾ ਸੀ, ਠੀਕ ਆ?
ਠੀਕ ਆ।
ਇਹਦਾ ਦੂਜਾ ਜਾਂ ਤੀਜਾ ਹੋਊਗਾ। ਦੁੱਧ ਇਸ ਟਾਈਮ ਹੋਊਗਾ 8.5 ਤੇ 9 ਦੇ ਵਿੱਚ।
8.5 ਤੇ 9।
9।
ਠੀਕ ਆ।
ਇਹ ਵੱਡੀ ਜਰਸੀ ਆ ਗਈ ਤੇ
ਤੋਕੜ ਹੀ ਆ ਪਿਓਰ ਜਮਾ?
ਵੀਰੇ ਨਹੀਂ, ਤੋਕੜ ਨਹੀਂ ਗੀ ਆਪਾਂ ਕਹਿ ਸਕਦੇ, ਕਿਉਂਕਿ ਆਪਣੀ ਜਿਹੜੀ ਘਰੇ ਸਵਾਈ ਹੋਵੇ ਉਹਦੀ ਤਾਂ ਆਪਾਂ ਨੂੰ ਉਹਦੀ ਗਰੰਟੀ। ਇਹ ਆਪਾਂ ਲਿਆਂਦੀ ਆ, ਮੰਨ ਕੇ ਚਲੋ 25 ਕੁ ਦਿਨ ਹੋ ਗਏ ਟੀਕਾ ਭਰੇ ਨੂੰ।
ਅੱਛਾ।
ਹਾਂਜੀ, 17 ਤਰੀਕ ਦਾ ਟੀਕਾ ਭਰਿਆ ਹੋਇਆ ਇਹਦੇ।
ਠੀਕ ਆ।
ਹਾਂਜੀ, ਉਹਨੇ ਦੱਸਿਆ ਆਪਾਂ ਨੂੰ।
ਠੀਕ ਆ।
ਠੀਕ ਆ।
ਦੁੱਧ 8.5 ਕਿਲੋ ਬਾਈ?
8.5, 9।
8.5 ਤੋਂ 9।
9 ਕਿਲੋ।
ਠੀਕ ਆ। ਥਣਾ ਥੁਣਾ ਦੀ ਓਕੇ ਆ ਜਮਾ, ਬੇਫਿਕਰ ਹੋ ਕੇ ਆ ਜੇ।
ਜਮਾ ਓਕੇ। ਬਰਾੜ ਸਾਹਿਬ, ਆਪਾਂ ਪਸ਼ੂ ਕੱਚ ਵਾਲਾ ਲਈਦੇ ਨਹੀਂ।
ਠੀਕ ਆ।
ਹਾਂ।
ਥੋੜਾ ਜਿਹਾ ਕੈਮਰੇ ਤੋਂ ਡਰਦੇ ਹਨਾ।
ਪਸ਼ੂ ਬਈ ਘਰੇਲੂ ਪਸ਼ੂ ਤੁਹਾਨੂੰ ਪਤਾ ਹੀ ਇਹਨਾਂ ਤਾਂ ਕਰਦੇ ਹੀ ਆ।
ਜਿਹੜਾ ਉੱਪਰ ਆ ਜਾ ਮਾੜਾ ਜਿਹਾ ਕਰ, ਨਵੇਂ ਥਾਂ ਆ ਜਾਂਦਾ ਨਾ, ਕੱਲ ਨੂੰ ਉੱਠ ਗਿਆ।
ਨਵੇਂ ਥਾਂ ਤੇ ਆ ਜਾਂਦਾ। ਇੱਕ ਤਾਜ਼ੇ ਨਵਾਏ ਹੁੰਦੇ ਆ, ਉਹੀ ਮਸਤੇਵਾ ਚੜ ਜਾਂਦਾ।
ਇਹ ਤਾਂ ਗੱਲ ਹੈਗੀ ਆ।
ਹਾਂਜੀ।
ਜਾਇਜ਼ ਡਿਮਾਂਡ ਇਹਦੀ?
ਇਹ ਵੀ 22,000 ਦੀ।
ਇਹ ਵੀ 22,000 ਦੀ।
22,000।
ਜੋੜਾ?
ਜੋੜਾ ਬਰਾੜ ਸਾਹਿਬ ਦੇਖੋ, ਮਾਣ ਤਾਨ ਜ਼ਰੂਰ ਕਰਾਂਗੇ ਆਪਾਂ, ਬਾਹਲਾ ਫਰਕ ਨਹੀਂ ਪਾਉਂਦੇ।
ਸੌਦਾ ਨਹੀਂ ਹੋਣਾ।
ਸੌਦਾ ਨਹੀਂ ਹੋਣਾਗਾ ਕਿ ਮੰਨ ਕੇ ਚੱਲ ਕੋਈ 30 35 ਸਟਾਰਟ ਕਰੇ ਤੇ ਗਾਵਾਂ ਮਿਲ ਜਾਣ, ਨਹੀਂ ਮਿਲਣਾ।
ਚਲੋ।
ਆਪਾਂ ਮੁੱਲ ਹੀ ਬਰਾੜ ਸਾਹਿਬ, ਜੇ ਕੋਈ ਕਹਿ ਦੂਗਾ ਮਹਿੰਗੀਆਂ ਵਾ, ਭਾਵੇਂ ਗਾਵਾਂ ਉਹ ਕਿੱਲੇ ਤੇ ਖੋਲ ਕੇ ਲੈ ਜੇ।
ਫ੍ਰੀ ਲੈ ਜੇ।
ਫ੍ਰੀ ਲੈ ਜੇ, ਇਹੀ ਤੋਂ ਬਾਅਦ ਤਾਂ ਕੁਝ ਨਹੀਂ ਹੋ ਸਕਦਾ।
ਠੀਕ ਆ। ਤੇ 3 ਨੰਬਰ ਬਾਈ?
ਵੀਰੇ ਦੂਜਾ ਸੂਆ ਸੂਈ ਹੋਈ ਆ।
ਕਦੋਂ ਸੂਈ ਆ?
ਵੱਛੀ ਮਗਰ ਆ ਵੀਰੇ, ਐ ਮਗਰ।
ਬੱਚਾ ਮਗਰ ਵੱਛੀ ਆ।
ਹਾਂਜੀ।
ਠੀਕ ਆ।
ਠੀਕ ਆ ਜੀ। ਦੁੱਧ ਹੋਊਗਾ 12 ਕਿਲੋ।
ਜੋਖ ਦਾਂਗੇ।
ਜੋ ਆਪਾਂ ਦੇਣਾ ਹੀ ਜੋਖ ਕੇ ਆ, ਉਹ ਦੇਣਾ ਹੀ ਨਹੀਂ ਆਪਾਂ।
ਠੀਕ ਆ।
ਆਪਦਾ ਭਾਵੇਂ ਇੱਕ ਟਾਈਮ ਰਾਤ ਨੂੰ ਵੀਡੀਓ ਕਾਲ ਤੇ ਖਾਲੀ ਕਰ ਲਓ, ਸਵੇਰੇ ਆ ਕੇ ਆਪ ਚੋ ਲਓ। ਸਵੇਰੇ ਆ ਕੇ ਨਾਲ ਤੁਹਾਡੀ ਇੱਕ ਤਸੱਲੀ ਹੋ ਜੂ, ਤੁਸੀਂ ਪੈਸੇ ਲਾਉਣੇ ਜਿੰਨੇ ਵੀ ਲਾਉਣੇ ਗਾਹਕ ਨੇ ਕਿ ਨਹੀਂ।
ਸਹੀ ਗੱਲ ਆ।
ਹਾਂਜੀ।
ਕੁਆਲਿਟੀ ਪੂਰੀ ਚੰਗੀ ਆ ਹਨਾ।
ਬਰਾੜ ਸਾਹਿਬ, ਪਸ਼ੂ ਸਾਰੇ ਹੀ ਚੰਗੇ ਆ ਆਪਣੇ।
ਬੱਚਾ ਮਗਰ ਫੀਮੇਲ ਆ ਗਈ ਹੈ ਨਾ ਬਾਈ?
ਹਾਂਜੀ, ਹਾਂਜੀ।
ਵੱਛੀ ਆ ਗਈ।
ਵੱਛੀ ਆ ਗਈ।
ਸੋਹਣਾ ਮੁੱਠੀ ਵਾਲਾ ਥਣ ਆ। ਦੁੱਧ 12 ਕਿਲੋ ਆਪਦਾ ਵੀਰੇ, ਕੰਡਾ ਬਾਲਟੀ ਨਾਲ ਹੀ ਲੈ ਕੇ ਆਇਓ ਤੇ ਬਾਈ ਦੇ ਘਰੇ ਦੋ ਟਾਈਮ ਚੋ ਲਿਓ, ਚਾਰ ਚੋ ਲਿਓ ਤੇ ਚਾਹੇ ਛੇ ਚੋ ਲਿਓ। ਮੈਂ ਹਰੇਕ ਵੀਡੀਓ 'ਚ ਕਹਿਣਾ ਹੁੰਦਾ ਬਾਈ, ਤੁਸੀਂ ਪੈਸੇ ਲਾਉਣੇ ਹੁੰਦੇ ਆ, ਤਸੱਲੀ ਤੋਂ ਪਸ਼ੂ ਨਾ ਲਿਆ ਕਰੋ, ਤਸੱਲੀ ਕਰਕੇ ਲਿਆ ਕਰੋ।
ਵੀਰੇ ਤਸੱਲੀ ਕਰੋ ਆਪਦੀ। ਬਾਅਦ ਚੋਂ ਕਿਸੇ ਨੂੰ ਉਲਾਂਭਾ ਦੇਣ ਨਾਲੋਂ ਪਹਿਲਾਂ ਆਪਦਾ ਪੱਕਾ ਕੰਮ ਕੀਤਾ ਚੰਗਾ ਬਈ, ਠੀਕ ਆ ਕਿ ਨਹੀਂ?
ਬਾਅਦ 'ਚ ਬਾਈ ਕੀ ਰੌਲਾ, ਨਿਬੜਦਾ ਤਾਂ ਕੁਛ ਨਹੀਂ।
ਵੀਰੇ ਕੁਛ ਨਹੀਂ ਆ, ਕੱਲੀ ਤੂੰ ਤੂੰ ਮੈਂ ਮੈਂ ਬਗੈਰ ਨਾ ਉਹਨੇ ਪੈਸੇ ਮੋੜਨੇ, ਨਾ ਤੁਸੀਂ ਗਾਂ ਤੁਹਾਡੀ ਕਿਸੇ ਪਾਸੇ ਜਾਣੀ ਆ, ਠੀਕ ਆ? ਜਿਹੜੀ ਗੱਲ ਆ, ਆਪਦੀ ਚੋਵੋ ਪਹਿਲਾਂ ਆ ਕੇ।
ਪਾਸੇ ਨਹੀਂ ਗੱਲ ਨਿਬੜਨੀ।
ਵੀਡੀਓ ਹਰੇਕ ਬੰਦਾ ਕਹਿੰਦਾ ਵੀਡੀਓ ਵਿੱਚ, ਤੁਸੀਂ ਮੰਨੋ ਅਗਲੇ ਦੀ ਵੀ, ਅਗਲਾ ਕਿਉਂ ਕਹਿੰਦਾ? ਕਿਉਂ ਸਾਹ ਵਾਲੀ ਚੀਜ਼ ਆ ਵੀਰੇ, ਬਿੰਦਰਾ ਭਰੋਸਾ ਨਹੀਂ ਇਹਨਾਂ ਦਾ।
ਇਹ ਤਾਂ ਗੱਲ ਯਾਰ ਆਪਾਂ ਕਿਹੜਾ, ਅਗਲੇ ਨੇ ਕਿਹੜਾ ਫ੍ਰੀ ਲੈਣੀ ਆ ਨਾ, ਪੈਸੇ ਲਾਉਣੇ ਆ।
ਇੱਥੇ ਅੱਜ ਬਰਾੜ ਸਾਹਿਬ, 1000 ਰੁਪਇਆ ਸਿਰਫ ਮਹਿੰਗੀ ਹੋਣੀ ਗਾਂ, ਇਦੂੰ ਬਾਅਦ ਇੱਕ ਪੈਸਾ ਨਹੀਂ ਮਹਿੰਗੀ ਹੁੰਦੀ। 1000 ਦਾ ਦਿਲ ਲੱਗਦਾ ਨਹੀਂਗਾ।
ਲੱਗਦਾ ਨਹੀਂਗਾ।
ਠੀਕ ਆ, ਇੱਕ ਵਾਰੀ ਗੇੜਾ ਜ਼ਰੂਰ ਮਾਰੋ, ਪਸ਼ੂ ਵੇਖੋ ਤੁਸੀਂ ਆ ਕੇ ਕੀ ਚੀਜ਼ ਹੈਗੀ ਆ।
ਛੋਟਾ ਵੱਡਾ, ਪੋਲੀ ਚਵਾਈ, ਕੜਰੀ ਚਵਾਈ, ਸਾਰਾ ਕੁਝ ਪਤਾ ਲੱਗ ਗਿਆ।
ਵੀਰੇ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਸਾਹਮਣੇ ਹੋ ਜਾਣਾ, ਸੱਚ ਝੂਠ ਸਾਹਮਣੇ ਆ ਜਾਣਾ। ਸਿੱਧੀ ਗੱਲ।
3 ਨੰਬਰ ਦੀ ਡਿਮਾਂਡ?
ਵੀਰੇ, 30,000 ਦੀ ਆਪਾਂ ਦੇਣੀ ਆ।
ਕਿੰਨੇ ਦੀ?
30,000 ਦੀ।
30,000 ਦੀ।
ਬਸ।
ਲੈ ਕੇ ਕਿੱਥੋਂ ਆਉਣਾ, ਲੱਭ ਕੇ?
ਲੱਭ ਕੇ ਯਾਰ ਬਰਾੜ ਸਾਹਿਬ, ਆਪਾਂ ਸਿਰਫ ਨਫਾ ਲੈਣਾ। ਆਪਾਂ ਨਾਲ ਜਾਇਜ਼ ਨਫਾ ਜਦੋਂ ਕਹਿੰਦੇ ਆ।
ਜੇ ਮੰਨ ਲਾ ਆ 45 ਮੰਗਣਾ, ਫਿਰ ਨਫਾ ਉਹ ਜਾ।
ਬਰਾੜ ਸਾਹਿਬ, 42 ਮੁੱਲ ਕਰਕੇ 35-36 ਹਜ਼ਾਰ ਦੀ ਹਰੇਕ ਬੰਦਾ ਲਊਗਾ। ਜੇ ਨਾ ਲਊਗਾ ਤਾਂ ਵੀ ਜ਼ਿੰਮੇਵਾਰੀ ਆ ਆਪਣੀ।
ਆਪਣਾ ਮਾਰਜਨ ਹੀ ਓਨਾ ਕੁ ਹੁੰਦਾ।
ਆ ਓਨਾ ਕੁ ਮਾਰਜਨ ਆ ਵੀਰੇ।
ਆ ਗਿਆ ਉੱਠ ਗਿਆ, ਆ ਗਿਆ ਉੱਠ ਗਿਆ।
ਦੇਖ, ਆਪਾਂ ਗਾਹਕ ਜਿਉਂਦਾ ਰੱਖਣਾ।
ਗਲਾ ਨਹੀਂ ਘੁੱਟਣਾ।
ਗਲਾ ਨਹੀਂ ਘੁੱਟਣਾ ਵੇ, ਇੱਕ ਬੰਦਾ ਲੈ ਕੇ ਜਾਊਗਾ ਗਾਂਹ। ਹੁਣ ਆਪਣੇ ਕੋਲ ਇਹੋ ਜਿਹੇ ਗਾਹਕ ਆ ਜਿਹੜੇ ਇੱਕ ਲੈ ਗਿਆ, ਗਾਂਹ ਰਿਸ਼ਤੇਦਾਰਾਂ ਤੱਕ ਆਪਣੇ ਵਹਿੜਾਂ ਗਈਆਂ। ਤੇ ਆਪਾਂ ਉਹਨੂੰ ਜਿਉਂਦਾ ਰੱਖਿਆ ਤਾਂ ਤਾਂ ਹੀ ਲੈ ਗਿਆ। ਜੇ ਪਹਿਲੇ ਬੱਕੇ ਮਾਰਤਾ, ਉਹਨੇ ਕਹਿਣਾ ਉਹਦੇ ਕੋਲ ਜਾਈਂ ਨਾ ਭਰਾਵਾ, ਉਹ ਤਾਂ ਲੁੱਟ ਲੈਂਦਾ।
ਚਾਰਾਂ ਨੂੰ ਹੋਰ ਵੀ ਰੋਕੂ।
ਉਹ ਚਾਰਾਂ ਨੂੰ ਵੀ ਰੋਕੂਗਾ। ਬਰਾੜ ਸਾਹਿਬ, ਦੁੱਧ ਹੋਊਗਾ 12-13 ਕਿਲੋ।
ਠੀਕ ਆ।
ਠੀਕ ਹੈ ਜੀ, ਵੱਛੀ ਨਹੀਂ ਇੱਧਰਲੇ ਪਾਸੇ ਖੜੀ ਆ।
ਸਿੰਗ ਮਾਰਦੀ ਤਾਂ ਨਹੀਂ?
ਸਿੰਗ ਨਾ ਮਾਰ ਗਿਆ, ਉਹ ਖੁੱਲੀ ਤੁਰੀ ਫਿਰਦੀ ਆ। ਇਹ ਤੇ ਖੋਲੀ ਵੀ ਨਹੀਂ ਆਪਾਂ।
ਠੀਕ ਆ।
ਹਾਂ।
ਇਹ ਤਾਂ ਵੈਸੇ ਹੀ ਖੁੱਲ ਗਈ।
ਇਹ ਵੈਸੇ ਹੀ ਖੁੱਲ ਕੇ ਜਾਊਗੀ ਅੱਜ।
ਇਹ ਜਾਊਗੀ ਗਾਂਹ ਵਾਲੇ ਘਰੇ, ਨਿਸ਼ਾਨੀਆਂ ਹੁੰਦੀਆਂ ਇਹ।
ਹਾਂਜੀ।
ਹਨਾ, ਬਾਕੀ ਥਣਾਂ ਥੁਣਾ ਦੀ ਓਕੇ ਆ, ਮੌਕੇ ਜੇ ਥਣਾਂ ਤੇ?
ਨਹੀਂ ਨਹੀਂ ਨਹੀਂ, ਮੋਕੇ ਨਹੀਂ ਗੇ। ਇਹ ਦੰਦ ਮਾਰੇ ਬੱਚੇ ਦੇ, ਪਰ ਜਰਮਾਨ ਆ, ਕੋਈ ਚੱਕਰ ਵਾਲੀ ਗੱਲ ਨਹੀਂ।
ਬੱਚੇ ਦੇ ਦੰਦ ਮਾਰੇ।
ਹਾਂ।
ਠੀਕ ਆ।
ਉਹ ਕੋਈ ਦਿੱਕਤ ਨਹੀਂ।
ਠੀਕ ਆ।
ਮੌਕੇ ਗਾਂ ਆਪਣੀ ਆ।
ਠੀਕ ਆ।
ਹਾਂਜੀ।
ਅੱਛਾ, ਉਹ ਦੰਦ ਵੱਜੇ ਵੇ, ਬਾਅਦ ਚ ਆਰਾਮ ਆਇਆ ਵਾ।
ਹਾਂ।
ਠੀਕ ਆ। ਇਹਦੀ ਜਾਇਜ਼ ਡਿਮਾਂਡ?
ਬਰਾੜ ਸਾਹਿਬ, ਅੱਜ ਆਪਾਂ ਨਾ ਭੁਲੇਖੇ ਵਾਲਾ ਕੰਮ ਹੀ ਨਹੀਂ ਕਰਨਾ।
ਇਹਦਾ
ਇੱਕੋ ਰਸਾ ਕੰਮ ਹੀ ਕਰਨਾ। ਇਹ ਵੀ 30,000 ਦੀ।
ਇਕੱਠੀਆਂ ਵਾਲੇ ਜੇ।
ਪੂਰੇ ਲੱਖ ਰੁਪਏ ਦੀਆਂ।
ਪੂਰੀਆਂ ਲੱਖ ਦੀਆਂ।
ਪੂਰੇ ਲੱਖ ਦੀਆਂ ਚਾਰ ਗਾਵਾਂ ਜਾਣਗੀਆਂ, ਵੱਛੀਆਂ ਨਹੀਂ ਦਿੰਦਾ ਲੱਖ ਰੁਪਏ ਚਾਰ।
ਲੱਖ ਦੀਆਂ ਚਾਰ ਵਹਿੜਾਂ।
ਲੱਖ ਦੀਆਂ ਚਾਰੇ ਦੁੱਧ ਵਾਲੀਆਂ।
12 ਤੇ 12 24।
24।
ਤੇ 7 7 ਹੀ ਇਹਦਾ ਲਾ ਲਾ, 14 ਲਾ ਲਾ।
14।
ਆ ਇੱਧਰ ਵਾਲਾ
ਹੋ ਗਿਆ 28 ਤੇ 10, 38 ਕਿਲੋ ਦੁੱਧ ਪੈ ਜਾਣਾ ਅੱਜ।
40 ਕਿਲੋ ਦੁੱਧ ਹੋ ਗਿਆ।
ਹਾਂ।
ਲੱਖ ਰੁਪਏ।
ਲੱਖ ਰੁਪਏ ਦੋ ਵੱਛੀਆਂ ਨਾਲ।
ਤੇ ਲੱਖ ਵਾਲੀ ਵਹਿੜ 40 ਕਿਲੋ ਦਿੰਦੀ ਨਹੀਂ।
ਨਹੀਂ ਦਿੰਦੀ, ਤੇ ਨਾਲ ਦੋ ਵੱਛੀਆਂ।
ਨਾਲ ਦੋ ਵੱਛੀਆਂ ਵੀ ਆ ਗਈਆਂ।
ਹਾਂ, ਹੋਰ ਦੱਸ।
ਬਾਕੀ ਆਫਰ ਹੀ ਆ, ਜਿਹੜਾ ਲੈ ਗਿਆ ਲੈ ਗਿਆ।
ਬਾਕੀ ਸਾਰੀ YouTube ਫਰੋਲ ਲਓ, ਜੇ ਕੋਈ ਦੇ ਗਿਆ ਤੇ ਆਪਾਂ ਵੀ ਲਵਾਂਗੇ ਉਹਨਾਂ ਤੋਂ। ਆਪਾਂ ਨੂੰ ਫੋਨ ਕਰ ਦੇਣਾ ਵੀ ਚਾਰ ਵਹਿੜਾਂ ਖੜੀਆਂ, ਲੱਖ ਰੁਪਏ ਮੈਂ ਲੈ ਆਉਂਗਾ।
ਲੈ ਵੀ ਆਵਾਂਗੇ।
ਲੈ ਵੀ ਆਵਾਂਗੇ, ਵੇਚਣੀਆਂ ਨਹੀਂ, ਲੈਣੀਆਂ ਵੀ ਆ।
ਲੈਣੀਆਂ
ਆਪਣਾ ਬਿਜ਼ਨਸ ਆ ਬਾਈ। ਆਪਾਂ ਲੈ ਕੇ ਆਵਾਂਗੇ, ਦਊਗਾ ਆਪਾਂ ਲੱਖ ਰੁਪਏ, ਦੇਖੋ ਜੀ ਚਾਰ ਵਹਿੜਾਂ ਹੋਣ।
40 ਕਿਲੋ ਦੁੱਧ ਪੂਰਾ ਕਰ ਦੇਣੇ ਚਾਰਾਂ ਵਹਿੜਾਂ ਦਾ।
ਬਸ ਗੱਲ ਲੱਖ ਦੀਆਂ ਲੈ ਕੇ ਆਵਾਂਗੇ।
ਲੱਖ ਦੀਆਂ ਲੈ ਆਵਾਂਗੇ। ਠੀਕ ਆ।
ਹਾਂਜੀ।
ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।